ਪੰਜਵਾਂ। ਅੰਦਰੋਂ ਅੰਨਾ ਬਾਹਰੋਂ ਅੰਨਾ, ਕੂੜੀ ਕੂੜੀ ਗਾਵੇ। ਜੇਈ ਧੋਵੇ ਚੱਕਰ ਬਣਾਏ, ਮਾਇਆ ਨੂੰ ਬਹੁਤਾਵੇ। ਅੰਦਰ ਮੈਲ ਨਾ ਉਤਰੇ ਹਉਮੈ, ਫਿਰ ਫਿਰ ਆਵੇ ਜਾਵੇ। ਨੀਂਦ ਵਿਆਪਿਆ ਕਾਮ ਸੰਤਾਪਿਆ, ਮੋਹ ਕੋ ਹਰ ਹਰ ਕਾਵੈ। ਵੈਸ਼ਨੋ ਨਾਮ ਕਰਮ ਕੋ ਜੁਗਤਾ, ਤੁਹਿ ਕਟੇ ਕਿਆ ਫਲ ਪਾਵੈ। ਹੰਸਾ ਵਿੱਚ ਬੈਠਾ ਬਗ ਨਾ ਬਣੀ, ਨਿਤ ਬੈਠਾ ਮੱਛੀ ਨੂੰ ਤਾਰ ਲਾਵੇ। ਨਾਲ ਜੋੜ ਕਦੇ ਨਾ ਆਵੇ ਗਾਵੇ, ਜਿਤ ਕੋ ਲੈ ਤਿਤੀ ਲਾਗਾ, ਕਿਸ ਦੋਸ ਜੈ ਹਰਿ ਉਪਾਵੇ। ਸਤਿਗੁਰ ਸਰਵਰ ਮਾਣਕ ਸਰਵਰ ਭਰਪੂਰੇ, ਖਾਇ ਖਰਚ ਰਹੇ ਤੋੜ ਨਾ ਆਵੇ। ਸਰਵੰਸ ਦੂਰ ਨਾ ਹੋਏ, ਕਰਤੇ ਵੈ ਭਾਵੈ। ਜਨ ਨਾਨਕ ਜਿਸ ਤੇ ਮਸਤਕ ਭਾਗ ਤੁ ਲਿਖਿਆ, ਸੋ ਸਿ ਗੁਰ ਪੈ ਆਵੈ। ਆਪ ਤਰਿਆ ਕੁਟੰਬ ਸਭ ਤਾਰੇ, ਸਭਾ ਸ੍ਰਿਸ਼ਟ ਚੜਾਵੈ। ਮਹੱਲਾ ਪੰਜਵਾ। ਪੰਡਤ ਆਖਾਏ ਬਹੁਤੀ ਰਾਹੀ, ਕੋਰੜ ਮੋਟ ਜਿਨੇਹਾ। ਅੰਦਰ ਮੋਹ ਨਿਤ ਬ੍ਰਹਮ ਵਿਆਪਿਆ, ਦ੍ਰਿਸ਼ਟ ਨਾਹੀ ਦੇਹਾ। ਕੂੜੀ ਆਵੈ ਕੂੜੀ ਜਾਵੈ, ਮਾਇਆ ਕਿਰਤ ਜੋਹਾ। ਸਚ ਕਹੈ ਤਾ ਸ਼ੋਭੈ ਆਵੈ, ਅੰਤਰ ਬਹੁਤਾ ਰੋਹਾ। ਵਿਆਪਿਆ ਦੁਰਮਤ ਕਬੂ ਕਬੂੜਾ, ਮਨ ਲਾਗਾ ਤਿਸ ਮੋਹਾ। ਟੱਗੈ ਮੋਤੀ ਠਗ ਗਲ ਆਇਆ, ਸਾਥ ਨ ਪੀਜੇਹਾ। ਸਤਿਗੁਰ ਸਰਾਪ ਨਦਰੀ ਵਿੱਚ ਦੋ, ਕੱਢੈ ਤਾਂ ਉਜੜ ਆਇਆ ਲੋਹਾ। ਬਹੁ ਤੇਰੀ ਥਾਇ ਰਲਾਇ ਰਲਾਇ ਦਿੱਤਾ ਉਗੜਿਆ, ਪੜਦਾ ਗਿਆ ਇਕ ਲੋਹਾ। ਸਤਿਗੁਰ ਕੀ ਜੇ ਸਰਣੀ ਆਵੈ, ਫਿਰ ਮਨੋ ਕੰਚ ਹੋਵਾ। ਨਿਰਵੈਰ ਪੁੱਤ ਸਮਾਨੇ, ਔਗਣ ਕੱਟੇ ਕਰੇ ਸੁਧ ਦੇਹਾ। ਨਾਨਕ ਜਿਸ ਤੁਰ ਮਸਤਕ ਹੋਵੈ ਲਿਖਿਆ, ਤਿਸ ਸਤਿਗੁਰ ਨਾਲ ਸਨੇਹਾ। ਅੰਮ੍ਰਿਤ ਬਾਣੀ ਸਤਿਗੁਰ ਪੂਰੇ ਕੀ, ਜਿਸ ਕਿਰਪਾਲ ਹੋਵੇ ਤਿਸ ਹਿਰਦੈ ਵਸੇਹਾ। ਆਵਣ ਜਾਣ ਤਿਸ ਕਾ ਕੱਟੀਐ, ਸਦਾ ਸਦਾ ਸੁਖ ਹੋਵਾ। ਪੌੜੀ। ਜੋ ਤੁਧ ਭਾਣਾ ਜੰਤ ਸੋ ਤੁਧ ਬੁਝਈ, ਜੋ ਤੁਧ ਭਾਣਾ ਜੰਤ ਤੋ ਦਰਗਹਿ ਸੀਜਈ। ਜਿਸਨੋ ਤੇਰੀ ਨਦਰ ਹੋ ਮੈਂ ਤਿਸ ਗਈ, ਜਿਸ ਤੂੰ ਸੰਤੁਸ਼ਟ ਕਲ ਮ ਤਿਸ ਗਈ। ਜਿਸਨੋ ਸੁਆਮੀ ਵਲ ਨਿਰਭਉ ਸੋ ਭਈ, ਜਿਸ ਤੋਂ ਤੂੰ ਕਿਰਪਾਲ ਸੱਚਾ ਸੋ ਵੀ। ਜਿਸਨੋ ਤੇਰੀ ਮਾਇਆ ਨਾ ਪੋਹੈ ਅਗਨਈ, ਤਿਸਨੋ ਸਦਾ ਦਿਆਲ ਜਿਨ ਗੁਰ ਤੇ ਮਤ ਲਈ। ਸ਼ਲੋਕ ਮਹੱਲਾ ਪੰਜਵਾ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ। ਸਤਿਗੁਰ ਪਾਏ ਪੈ ਮਨ ਤਨ ਅੰਤਰ ਵਸ ਦੁਖਾ ਨਾਸ ਹੋਏ। ਹੱਥ ਦੇ ਆਪ ਰਖ ਵਿਆਪੈ, ਭੋ ਨਾ ਸਕੈ ਭੋ ਨਾ ਕੋਈ।
ਗੁਣ ਗਾਵਾਂ ਦਿਨ ਰੈਣ ਏਕੈ ਕੰਮ ਲਾਏ। ਸਜਣਾ ਕੀ ਸੰਗ ਹਉਮੈ ਰੋਗ ਜਾਏ। ਸ਼ਰਮ ਕਸਮ ਏਕੋ ਰਵ ਰਿਆ, ਗੁਰ ਪ੍ਰਸਾਦਿ ਸਚ ਸਚੋ ਸਚ ਲਿਆ। ਦਇਆ ਕਰੋ ਦਿਆਲ
ਆਪਣੀ ਸਿਫਤ ਦੇਉ ਦਰਸ਼ਨ ਦੇਖ ਨਿਹਾਲ। ਨਾਨਕ ਪ੍ਰੀਤੀ ਏਹ। ਮਹੱਲਾ ਪੰਜਵਾਂ। ਏਕੋ ਜਪਿ ਮਨੈ ਮਾਇ ਏਕਸ ਕੀ ਸਰਣਾਇ। ਏਕ ਸਿਉ ਕਰ ਪਿਰਹੜੀ ਦੂਜੀ ਨਾਹੀ ਜਾਏ। ਏਕੋ ਦਾਤਾ ਮੰਗੀਐ ਸਭ ਪੱਲੇ ਪਾਏ। ਮਨ ਤਨ ਸਾਸ ਗਿਰਾਸ ਪਰਬ ਏਕੋ ਇਕ ਤਿਹਾਇ। ਅੰਮ੍ਰਿਤ ਨਾਮ ਨਿਧਾਨ ਸੱਚ ਗੁਰਮੁਖ ਪਾਇਆ ਜਾਏ। ਵਡ ਭਾਗੀ ਤੇ ਸੰਜਨ ਜਿਨ ਮਨ ਉਠਾਇਆ ਹੈ।
ਜਲ ਥਲ ਮਹਿ ਰਉ ਰਿਆ ਦੂਜਾ ਕੋਈ ਨਾਇ। ਨਾਮ ਧਿਆਏ ਨਾਮ ਉਚਰਾ ਨਾਨਕ ਭਸਮ ਰਜਾਏ। ਪੌੜੀ। ਜਿਸਨੋ ਤੂੰ ਰਖਵਾਲਾ ਮਾਰੈ ਤਿਸ ਕੌਣ, ਜਿਸਨੋ ਤੂੰ ਰਖਵਾਲਾ ਚਿੰਤਾ ਜੀਤਾ ਤਿਨੈ ਭੈਣ। ਜਿਸਨੋ ਤੇਰਾ ਅੰਗ ਤਿਸ ਮੁਖ ਉਜਲਾ,
ਜਿਸਨੋ ਤੇਰਾ ਅੰਗ ਸੋ ਨਿਰਮਲੀ ਹੂੰ ਨਿਰਮਲਾ। ਜਿਸਨੋ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸਨੋ ਤੇਰੀ ਖੁਸ਼ੀ ਤਿਨ ਕੋ ਨਿਤ ਭੁੰਚੀਐ। ਜਿਸਨੋ ਤੂੰ ਪ੍ਰਬਲ ਤਿਸ ਕਿਆ ਮੋ ਛੰਦਗੀ, ਜਿਸਨੋ ਤੇਰੀ ਮਿਹਰ ਸੋ ਤੇਰੀ ਬੰਦਗੀ। ਸ਼ਲੋਕ ਮਹੱਲਾ ਪੰਜਵਾਂ। ਓ ਕਿਰਪਾਲ ਸੁਆਮੀ ਮੇਰੇ ਸੰਤਾ ਸੰਗ ਵਿਹਾਵੇ। ਤੁਧੋ ਭੁਲੇ ਸੇ ਜਮ ਜਮ ਮਰਦੇ ਤਿਨ ਕਦੇ ਨਾ ਚੂਕਨ ਭਾਵੇ। ਮਹੱਲਾ ਪੰਜਵਾਂ। ਸਤਿਗੁਰ ਸਿਮਰੋ ਆਪਣਾ ਘਟ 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 ਘਾਟ। ਹਰ ਹਰ ਨਾਮ ਜਪੰਦਿਆ ਕੋਈ ਨਾ ਬੱਧੈ ਵਾਟ। ਪੌੜੀ। ਤਿੱਥੈ ਤੂੰ ਸਮਰੱਥ ਜਿੱਥੈ
ਕੋਈ ਨਾਇ। ਓਥੈ ਤੇਰੀ ਰਖ ਕਨੀ ਉਦਰ ਮਾਇ। ਸੁਣ ਕੇ ਜਮ ਕੇ ਦੂਤ ਨੈ ਤੇਰੇ ਛੱਡ ਜਾਏ। ਭਉ ਜਲ ਬਿਖਮ ਅਸਗਾਹੋ ਗੁਰ ਸਬਦੀ ਪਾਰ ਪਾਏ। ਜਿਨ ਕੋ ਲਗੀ
ਪਿਆਸ ਅੰਮ੍ਰਿਤ ਸੇ ਖਾਏ। ਕਲ ਮੈਂ ਹੋ ਪੁਨ ਗੁਣ ਗੋਬਿੰਦ ਗਾਏ।